ਤੇ ਇੱਕ SHO ਅਤੇ ਵਿਧਾਇਕ ਵਿਚਾਲੇ ਬਹਿਸਬਾਜ਼ੀ ਦੀ ਇੱਕ ਵੀਡੀਓ ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ। ਕਈ ਇਸ ਵੀਡੀਓ ਨੂੰ ਸੱਚ ਦੱਸ ਰਹੇ ਨੇ ਤੇ SHO ਦੀਆਂ ਤਾਰੀਫਾਂ ਕਰਦੇ ਨਹੀਂ ਥੱਕ ਰਹੇ, ਪਰ ਦੂਜੇ ਪਾਸੇ ਕੁਝ ਲੋਕ ਇਸ ਵੀਡੀਓ ਨੂੰ ਫਿਲਮ ਦਾ ਸੀਨ ਦੱਸ ਰਹੇ ਨੇ। ਪਰ ਹੁਣ ਇਸ ਵੀਡੀਓ ਦੀ ਅਸਲ ਸੱਚਾਈ ਸਾਹਮਣੇ ਆ ਗਈ ਹੈ। ਜੀ ਹਾਂ, ਤੁਹਾਨੂੰ ਇਸ ਪੂਰੇ ਮਾਮਲੇ ਬਾਰੇ ਦੱਸਾਂਗੇ, ਪਰ ਪਹਿਲਾਂ ਉਹ ਵੀਡੀਓ ਦਾ ਕੁਝ ਹਿੱਸਾ ਦਿਖਾਉਂਦੇ ਹਾਂ ਜੋ ਕਿ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ। ਜਦੋਂ ਇਹ ਵੀਡੀਓ ਸੋਸ਼ਲ ਮੀਡੀਆ ਪਲੇਟਫਾਰਮ ਤੇ ਫੈਲੀ ਹੈ ਅਤੇ ਲੋਕ SHO ਦੀਆਂ ਤਾਰੀਫਾਂ ਕਰ ਰਹੇ ਨੇ, ਤਾਂ ਖੁਦ SHO ਨੇ ਹੀ ਇਸ ਵੀਡੀਓ ਦੀ ਸੱਚਾਈ ਲੋਕਾਂ ਸਾਹਮਣੇ ਰੱਖ ਦਿੱਤੀ ਹੈ। ਦਰਅਸਲ ਇਹ ਵੀਡੀਓ ਲੋਕਾਂ ਨੂੰ ਮੈਸੇਜ ਦੇਣ ਲਈ ਬਣਾਈ ਗਈ ਸੀ ਅਤੇ ਇਸ ਦੀ ਬਕਾਇਦਾ ਇੱਕ ਪੂਰੀ ਟੀਮ ਵੱਲੋਂ ਸ਼ੂਟਿੰਗ ਕੀਤੀ ਗਈ। SHO ਦੀ ਭੂਮਿਕਾ ਨਿਭਾਉਣ ਵਾਲੇ ਕਲਾਕਾਰ ਨੌਜਵਾਨ ਮੁਤਾਬਕ ਚਾਈਨਾ ਡੋਰ ਕਾਰਨ ਆਏ ਦਿਨ ਲੋਕ ਗੰਭੀਰ ਜ਼ਖਮੀ ਹੋ ਰਹੇ ਨੇ ਅਤੇ ਪੁਲਿਸ ਤੇ ਅਜਿਹੇ ਲੋਕਾਂ ਨੂੰ ਫੜਨ ਦਾ ਬੇਹੱਦ ਦਬਾਅ ਹੁੰਦਾ ਹੈ। ਇਸ ਲਈ ਉਹਨਾਂ ਵੱਲੋਂ ਲੋਕਾਂ ਨੂੰ ਪੁਲਿਸ ਦਾ ਸਹਿਯੋਗ ਦੇਣ ਅਤੇ ਮਾੜੇ ਕੰਮਾਂ ਵਾਲਿਆਂ ਦਾ ਸਾਥ ਨਾ ਦੇਣ ਲਈ ਹੀ ਇਹ ਵੀਡੀਓ ਤਿਆਰ ਕੀਤੀ ਗਈ ਸੀ।
ਇੱਕ ਬੇਨਤੀ ਕਰਾਂਗੇ ਕਿ ਜਿਹੜੀ ਵੀਡੀਓ ਤੁਸੀਂ ਦੇਖੀ ਹੈ, ਇਹ ਸਿਰਫ ਇੱਕ ਸਮਾਜ ਨੂੰ ਮੈਸੇਜ ਦਿੱਤਾ ਸੀ। ਇਹ ਪੂਰੀ ਸਾਰੀ ਟੀਮ ਹੈ, ਅਸੀਂ ਟੀਮ ਵਰਕ ਕਰਦੇ ਹਾਂ। ਨਾ ਕਿਸੇ ਮੰਤਰੀ ਨਾਲ, ਨਾ ਕਿਸੇ MLA ਨਾਲ, ਨਾ ਕਿਸੇ ਪੰਚਾਇਤ ਨਾਲ ਤੇ ਨਾ ਕਿਸੇ ਉਹੋ ਜਿਹੇ ਬੰਦੇ ਨਾਲ ਕਿ ਜਿਹੜਾ ਗਲਤ ਨਹੀਂ ਕਰਦਾ, ਸਹੀ ਕਰਦਾ। ਕਿਸੇ ਵੀ ਉਸ ਇਨਸਾਨ ਨਾਲ ਸਾਡਾ ਨਾ ਕੋਈ ਨਿੱਜੀ ਵੈਰ ਹੈ, ਨਾ ਅਸੀਂ ਕਿਸੇ ਤੇ ਕੋਈ ਉਹੋ ਜਿਹਾ ਵਿੰਗਾ ਟੇਢਾ ਕੋਈ ਕਟਾਕਸ਼ ਕਰਦੇ ਹਾਂ। ਜੋ ਸਮਾਜ ਦੇ ਵਿੱਚ ਵਿਚਰ ਰਿਹਾ ਤੇ ਅਸੀਂ ਆਪਣੀ ਟੀਮ ਦੇ ਜ਼ਰੀਏ ਉਹ ਮੈਸੇਜ ਦੇਣ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ। ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਕੇਸ ਆਏ ਆ ਜਿਹਦੇ ਵਿੱਚ ਗਰਦਨਾਂ ਲੋਕਾਂ ਦੀਆਂ ਕੱਟੀਆਂ ਗਈਆਂ, ਬਹੁਤ ਸਾਰੇ ਲੋਕਾਂ ਦੀਆਂ ਮੌਤਾਂ ਹੋ ਗਈਆਂ ਚਾਈਨਾ ਡੋਰ ਦੇ ਨਾਲ, ਬਹੁਤ ਸਾਰੇ ਲੋਕ ਗੰਭੀਰ ਜ਼ਖਮੀ ਹੋ ਗਏ ਤੇ ਗੰਭੀਰ ਜ਼ਖਮੀ ਬੰਦਾ ਵੀ ਸਾਵਾਂ ਉਹੋ ਜਿਹਾ ਨਹੀਂ ਮੁੜ ਕੇ ਬਣਦਾ ਹੁੰਦਾ। ਇਸ ਕਰਕੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਜਿਹੜੇ ਚੰਦ ਰੁਪਈਆਂ ਦੀ ਖਾਤਰ ਇਹੋ ਜਿਹੇ ਕਾਲੇ ਕਾਰੋਬਾਰ ਕਰਦੇ ਆ, ਚਾਹੇ ਉਹ ਚਾਈਨਾ ਡੋਰ ਦੇ ਹੋਣ, ਚਾਹੇ ਉਹ ਚਿੱਟੇ ਦੇ ਹੋਣ, ਚਾਹੇ ਉਹ ਲੁੱਟਾਂ ਖੋਹਾਂ ਦੇ ਹੋਣ, ਚਾਹੇ ਉਹ ਚੋਰੀਆਂ ਦੇ ਹੋਣ, ਜਿਹੜਾ ਵੀ ਕੰਮ ਜਿਹਨੂੰ ਅਸੀਂ ਕਹਿੰਦੇ ਆ ਕਿ ਇਹ ਹਰਾਮ ਦੀ ਕਮਾਈ ਹੈ। ਇਸ ਕਰਕੇ ਕੱਲੀ ਪੁਲਿਸ ਤੇ ਜਿਹੜਾ ਉਹ ਜ਼ਿਆਦਾ ਪ੍ਰੈਸ਼ਰ ਹੁੰਦਾ ਹੈ, ਕਦੇ ਮੋਹਤਬਰ ਲੋਕਾਂ ਦਾ ਹੋ ਗਿਆ, ਕਦੇ ਲੀਡਰਾਂ ਦਾ ਹੋ ਗਿਆ, 100 ਤਰ੍ਹਾਂ ਦਾ ਪ੍ਰੈਸ਼ਰ ਪੁਲਿਸ ਤੇ ਪਾਇਆ ਜਾਂਦਾ, ਸਰਕਾਰੀ ਮਹਿਕਮਿਆਂ ਤੇ ਪਾਇਆ ਜਾਂਦਾ। ਇਸ ਕਰਕੇ ਬੇਨਤੀ ਕਰਦੇ ਆ ਕਿ ਜਿੱਥੇ ਜਿੱਥੇ ਜਿਹਦੀ ਜੋ ਡਿਊਟੀ ਬਣਦੀ ਹੈ, ਜੋ ਸਰਕਾਰ ਦੇ ਵਿੱਚ ਹੈ, ਉਹ ਸਰਕਾਰ ਬਣ ਕੇ ਡਿਊਟੀ ਕਰੇ। ਅਸੀਂ ਆਪਣੇ ਮਹਿਕਮੇ ਦੇ ਵਿੱਚ ਹੈ ਜਿਹੜਾ ਰੋਲ ਨਿਭਾਇਆ ਹੈ, ਤਾਂ ਉਹ ਮਹਿਕਮਾ ਆਪਣੀ ਡਿਊਟੀ ਇਮਾਨਦਾਰੀ ਨਾਲ ਕਰੇ ਤਾਂ ਕਿ ਕੋਈ ਵੀ ਬੰਦਾ ਜਿਹੜਾ ਹੈ, ਉਹ ਦੁਖੀ ਨਾ ਹੋਵੇ। ਹਰ ਇੱਕ ਬੰਦੇ ਨੂੰ ਸੁੱਖ ਦਾ ਸਾਹ ਲੈਣ ਦਾ ਜਿਹੜਾ ਉਹ ਅਸੀਂ ਮੌਕਾ ਬਖਸ਼ੀਏ। ਇਸ ਕਰਕੇ ਮੈਸੇਜ ਸਾਡੀ ਟੀਮ ਵੱਲੋਂ ਦਿੱਤਾ ਹੈ ਚਾਈਨਾ ਡੋਰ ਦੇ ਸੰਬੰਧੀ। ਚੰਗਾ ਲੱਗਿਆ ਹੋਇਆ ਤਾਂ ਆਪਣੇ ਸਾਰਥਕ ਸੁਝਾਅ ਜਿਹੜੇ ਆ ਉਹ ਜ਼ਰੂਰ ਦਿਓ।
ਤਾਂ ਬੇਸ਼ੱਕ ਨੌਜਵਾਨਾਂ ਨੇ ਇਸ ਵੀਡੀਓ ਰਾਹੀਂ ਬੇਹੱਦ ਚੰਗਾ ਸੁਨੇਹਾ ਦਿੱਤਾ ਹੈ, ਪਰ ਦੂਜੇ ਪਾਸੇ ਕੁਝ ਲੋਕ ਇਸ ਵੀਡੀਓ ਰਾਹੀਂ ਆਪਣੀ ਨਿੱਜੀ ਭੜਾਸ ਵੀ ਲੀਡਰਾਂ ਤੇ ਕੱਢਦੇ ਨਜ਼ਰ ਆਉਂਦੇ ਨੇ। ਤਰ੍ਹਾਂ ਤਰ੍ਹਾਂ ਦੇ ਕਮੈਂਟ ਅਤੇ ਕੈਪਸ਼ਨ ਰਾਹੀਂ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਜਾ ਰਹੀ ਹੈ। ਖੈਰ ਜੋ ਵੀ ਹੋਵੇ, ਨੌਜਵਾਨਾਂ ਦੀ ਵੀਡੀਓ ਵਾਕਈ ਹੀ ਸ਼ਲਾਘਾਯੋਗ ਹੈ। Bureau report, Central Punjab TV.